ਸਾਹਿਬ ਨੂੰ ਤੁਹਾਡੇ ਸਨਮੁਖ ਹੋਣਗੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ।
ਬਹੁਤ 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 ਧੰਨਵਾਦ। ਬਹੁਤ ਬਹੁਤ ਧੰਨਵਾਦ। ਲੈ ਆਓ, ਫੁੱਲਾਂ ਦਾ ਬੁੱਕੇ ਲੈ ਕੇ। ਬਹੁਤ ਬਹੁਤ ਧੰਨਵਾਦ ਤੁਹਾਡੇ ਪਿਆਰ ਲਈ, ਸਤਿਕਾਰ ਲਈ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਤੇ ਮੈਂ ਰਹਿਣ ਦਿੰਦਾ ਫਿਰ। ਮੈਂ ਕਿਹਾ ਮੈਂ ਰਹਿਣ ਦਿੰਦਾ ਫਿਰ। ਮੈਂ ਬਹੁਤ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ। ਸਾਡੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਮੈਨੀਫੈਸਟੋ ਜਿਹੜੇ ਨੇ, ਉਹਨਾਂ ਦੇ ਵਿੱਚ ਸਕੂਲਾਂ, ਹਸਪਤਾਲਾਂ, ਬਿਜਲੀ, ਰੋਜ਼ਗਾਰਾਂ ਦੀ ਗੱਲ ਚਲਾਈ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦੁਨੀਆ ਭਰ ਦੇ ਜਿਹੜੇ ਆਪਣੇ ਆਪ ਨੂੰ ਸਰਪੰਚ ਕਹਾਉਂਦੇ ਆ, ਉਹਨਾਂ ਦੇ ਬੱਚੇ ਜਾਂ ਉਹਨਾਂ ਦੀਆਂ ਪਤਨੀਆਂ ਜਦੋਂ ਦੇਸ਼ ਦਾ ਦੌਰਾ ਕਰਨ ਆਉਂਦੇ ਸੀ ਤਾਂ ਉਹਨਾਂ ਨੂੰ ਸਕੂਲ ਦੇਖਣ ਤੇ ਮਜਬੂਰ ਕੀਤਾ ਵੀ ਅਸੀਂ ਦਿੱਲੀ ਦੇ ਸਕੂਲ ਦੇਖਣੇ ਆ, ਅਸੀਂ ਦਿੱਲੀ ਦੇ ਹਸਪਤਾਲ ਦੇਖਣੇ ਆ। ਤੇ ਸਾਡੇ national convener IRS officer, Indian Revenue Service, income tax ਦੇ ਕਮਿਸ਼ਨਰ, ਜੁਆਇੰਟ ਕਮਿਸ਼ਨਰ ਸੀ, ਤੇ ਉਹ ਨੌਕਰੀ ਨੂੰ ਲੱਤ ਮਾਰ ਕੇ ਲੋਕ ਇਨਕਮ ਟੈਕਸ ਦਾ ਕਮਿਸ਼ਨਰ, ਜੇ ਇਨਕਮ ਟੈਕਸ ਕਮਿਸ਼ਨਰ ਦੇ ਕਹਿੰਦੇ ਵੀ ਉਸ ਦਫ਼ਤਰ ਦਾ ਚਪੜਾਸੀ ਵੀ ਜਿਹੜਾ ਬੋਰੀਆਂ ਭਰ ਕੇ ਲੈ ਕੇ ਜਾਂਦਾ, ਇਨਕਮ ਟੈਕਸ ਦਫ਼ਤਰ ਦਾ ਚਪੜਾਸੀ ਵੀ, ਤੇ ਇਹ ਤਾਂ ਵੱਡੇ ਅਫਸਰ ਸੀਗੇ।
ਤੇ ਉੱਥੇ ਰਹਿ ਕੇ ਵੀ ਬਾਹਰ ਕੁਰਸੀ ਡਾਹ ਕੇ ਬਹਿ ਗਏ ਕਿ ਜੇ ਅੰਦਰ ਕੋਈ ਪੈਸੇ ਪੂਸੇ ਮੰਗਦਾ ਮੈਨੂੰ ਦੱਸਿਓ। ਤੇ ਅੱਜ ਲੋਕਾਂ ਨੇ ਐਡਾ ਮਾਨ ਸਨਮਾਨ ਦਿੱਤਾ ਹੈ ਕਿ ਦੇਸ਼ ਦੇ ਚੁਣਿੰਦਾ 1 2 3, ਬਸ 1 2 3, ਇਹਨਾਂ ਦੇ ਵਿੱਚੋਂ ਕੇਜਰੀਵਾਲ ਦਾ ਨਾਮ ਆਉਂਦਾ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰਨ। ਬਹੁਤ ਬਹੁਤ ਵੱਡਾ ਦੇਸ਼ ਹੈ ਜੀ, 140 ਕਰੋੜ ਦਾ ਦੇਸ਼ ਹੈ ਤੇ ਉਹਦੇ ਵਿੱਚੋਂ 1 2 3 ਆਉਣਾ ਬਹੁਤ ਵੱਡੀ ਗੱਲ ਹੈ। ਤੇ ਤੁਸੀਂ ਵੀ ਆਪਣੇ ਪਿੰਡਾਂ ਚੋਂ 1 2 3 ਕਰਕੇ ਆਏ ਹੋ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਬਹੁਤ ਔਖੀ ਇਲੈਕਸ਼ਨ ਹੁੰਦੀ ਹੈ ਜੀ। ਸ਼ਾਇਦ ਐਮਐਲਏ ਜਾਂ ਐਮਪੀ ਦੀ ਇਲੈਕਸ਼ਨ ਇੰਨੀ ਔਖੀ ਨਹੀਂ ਹੁੰਦੀ ਜਿੰਨੀ ਇਲੈਕਸ਼ਨ ਔਖੀ ਤੁਸੀਂ ਲੜ ਕੇ ਆਏ ਹੋ, ਕਿਉਂਕਿ ਹਰ ਬੰਦੇ ਨਾਲ ਆਈ ਕੰਟੈਕਟ ਹੈ, ਹਰ ਬੰਦੇ ਦੇ ਰੋਜ਼ ਮੱਥੇ ਲੱਗਣਾ, ਉਹਨੂੰ ਜਵਾਬ ਦੇਣਾ। ਐਮਐਲਏ ਤਾਂ 1.5-2 ਲੱਖ ਬੰਦੇ ਦਾ ਹੁੰਦਾ, ਐਮਪੀ ਤਾਂ 15 ਲੱਖ ਬੰਦੇ ਦਾ ਐਮਪੀ ਹੁੰਦਾ। ਉਹ ਤਾਂ ਕਹਿ ਜਾਂਦਾ ਮੈਂ ਕੀ ਕਰਾਂ ਜੀ, ਇੰਨੇ ਬੰਦਿਆਂ ਨੂੰ ਮਿਲਿਆ ਨਹੀਂ ਜਾਂਦਾ। ਪਰ ਵੀ ਤੁਹਾਨੂੰ ਨਹੀਂ ਕੋਈ, ਤੁਹਾਡੇ ਕੋਲੇ ਕੋਈ ਮਾਫੀ ਨਹੀਂ। ਤੁਹਾਡੇ ਕੋਲੇ ਉਹੀ ਲੋਕ ਜਿਨ੍ਹਾਂ ਤੋਂ ਵੋਟਾਂ ਪਵਾਈਆਂ ਨੇ, ਉਹ ਐ ਨਾਲ ਆਹ ਦਿਖਾਉਂਦੇ ਆ, ਮੇਰੇ ਵੀ ਲੱਗਿਆ ਹੋਇਆ ਜੇ, ਤੁਹਾਡੇ ਵੀ ਲੱਗਿਆ ਹੋਣਾ, ਐਂ ਦਿਖਾਉਂਦੇ ਆ ਬਾਈ ਆ ਨਹੁੰ ਤੇ ਲੱਗਿਆ ਹੋਇਆ, ਤੈਨੂੰ ਪਾ ਕੇ ਆਏ ਆ। ਤੁਹਾਡੇ ਜਿੱਤ ਦੇ ਨਿਸ਼ਾਨ ਲੋਕਾਂ ਦੇ ਨੌਹਾਂ ਤੇ ਲੱਗੇ ਹੋਏ ਨੇ, ਭੁੱਲ ਨਾ ਜਾਇਓ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਸੇਵਾ ਦਾ ਮੌਕਾ ਮਿਲ ਗਿਆ, ਇਹਨੂੰ ਪੌੜੀਆਂ ਬਣਾਓ। ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਆਉਣ ਵਾਲੇ 2027 ਚ ਕਿੰਨਾ ਕੁ ਰਹਿ ਗਿਆ, ਬਸ ਆਹੀ ਸਾਲ ਜਾਂਦਾ ਹੈ, ਤੁਹਾਡੇ ਚੋਂ ਹੀ ਵਿਧਾਨ ਸਭਾ ਚ ਵੀ ਜਾਣਗੇ, ਤੁਹਾਡੇ ਚੋਂ ਹੀ। ਬਈ ਆਏ ਆ ਰਾਜਨੀਤੀ ਚ, ਉਮੀਦ ਕਿਉਂ ਨਹੀਂ ਰੱਖਣੀ ਚਾਹੀਦੀ? ਰੱਖਣੀ ਚਾਹੀਦੀ ਹੈ। ਇਹਨੂੰ ਲਾਲਚ ਨਹੀਂ ਕਹਿੰਦੇ, ਇਹਨੂੰ ਉਮੀਦ ਕਹਿੰਦੇ ਆ। ਹਰੇਕ ਨੂੰ ਉਮੀਦ ਰੱਖਣੀ ਚਾਹੀਦੀ ਹੈ, ਮੈਂ ਵੀ ਲੜੂੰਗਾ। ਆਮ ਆਦਮੀ ਪਾਰਟੀ ਨੇ ਉਮੀਦ ਜਗਾਈ ਹੈ ਇਹ, ਨਹੀਂ ਤਾਂ ਦੂਜੀਆਂ ਪਾਰਟੀਆਂ 'ਚ ਉਮੀਦ ਹੀ ਹੈ ਨਹੀਂ। ਦੂਜੀਆਂ ਪਾਰਟੀਆਂ 'ਚ ਕੋਈ ਉਮੀਦ ਹੀ ਹੈ ਨਹੀਂ। ਪੱਕਾ ਹੀ ਪਤਾ ਹੈ ਵੀ ਮਲੂਕਾ ਰਾਮਪੁਰੇ ਫੂਲ ਤੋਂ ਹੋਊਗਾ, ਪੱਕਾ ਹੀ ਪਤਾ ਹੈ ਵੀ ਸਰਦੂਲਗੜ੍ਹ ਤੋਂ ਭੂੰਦੜ ਦਾ ਮੁੰਡਾ ਹੀ ਹੋਊਗਾ, ਪੱਕਾ ਹੀ ਪਤਾ ਹੈ, ਪਹਿਲਾਂ ਹੀ ਪੱਕਾ ਪਤਾ ਹੈ, ਹੋਰ ਕੋਈ ਹੋ ਨਹੀਂ ਸਕਦਾ ਜੀ। ਇੱਥੇ ਸਾਡਾ ਕੋਈ ਪਤਾ ਨਹੀਂ ਕਿੱਥੋਂ ਕੌਣ ਹੋ ਜੇ।
ਅੱਜ ਮੁਕਤਸਰ ਮਾਘੀ ਮੇਲੇ ਤੇ ਭਾਸ਼ਣ ਦੇਣ ਵਾਲੇ ਨਹੀਂ ਲੱਭ ਰਹੇ ਉਹਨੂੰ। ਕਹਿੰਦਾ ਇਕੱਲੇ ਹੀ ਆ, 12 ਵਜੇ ਖਤਮ ਕਰ ਲਾਂਗੇ। ਲੋਕ ਕਹਿੰਦੇ ਫਿਰ ਘਰੇ ਹੀ ਕਰ ਲੈਂਦਾ, ਫਿਰ ਫਾਇਦਾ ਕੀ ਹੋਇਆ ਉੱਥੇ? ਸਾਰੇ ਹੀ ਛੱਡ ਗਏ, ਸਾਰੇ ਹੀ ਛੱਡ ਗਏ। ਸੋ ਵੀਰੋ, ਇਹ ਆਮ ਆਦਮੀ ਪਾਰਟੀ ਹੈ ਜਿਹਦੇ ਵਿੱਚ ਡਿਸਪਲਿਨ ਹੈ, ਔਰ ਡਿਸਪਲਿਨ ਰੱਖਣ 'ਚ ਸਭ ਤੋਂ ਵੱਧ ਤੁਹਾਡਾ ਹੱਥ ਹੈ। ਬੜੇ ਉਤਰਾਅ ਚੜ੍ਹਾਅ ਹਰੇਕ ਪਾਰਟੀ ਚ ਆਉਂਦੇ ਨੇ, ਪਰ ਤੁਹਾਨੂੰ ਪਤਾ ECG ਐਂ ਚੱਲਦੀ ਹੁੰਦੀ ਹੈ, ਕਿਸੇ ਨੂੰ ਰੱਬ ਲੈ ਕੇ ਨਾ ਜਾਵੇ ਉੱਥੇ, ਉਹ ਕੰਪਿਊਟਰ ਜਿਹਾ ਚੱਲਦਾ ਹੁੰਦਾ ਸਰਾਣੇ, ਜਿੰਨਾ ਚਿਰ ਤਾਂ ਐਂ ਚੱਲੀ ਜਾਂਦਾ ਉੱਪਰ ਥੱਲੇ ਉੱਪਰ ਥੱਲੇ, ਓਨਾ ਚਿਰ ਬੰਦਾ ਜਿਉਂਦਾ ਜੀ। ਜਦੋਂ ਐਂ ਸਿੱਧੀ ਲਾਈਨ ਹੋ ਜੇ, ਉਹ ਕਹਿੰਦੇ ਲੈ ਜਾਓ ਭਾਈ ਵਾਹਿਗੁਰੂ। Ups and downs are part of life. Even a straight line of ECG is called dead. ਅੰਗਰੇਜ਼ੀ ਦੀ ਕਹਾਵਤ ਹੈ ਕਿ ਅਪਸ ਐਂਡ ਡਾਊਨ ਚੱਲਦੇ ਰਹਿੰਦੇ ਆ, ਇਹੀ ਜ਼ਿੰਦਗੀ ਹੈ। ਕੋਈ ਗੱਲ ਨਹੀਂ, ਵੋਟਾਂ ਚੱਲਦੀਆਂ, ਕੋਈ ਕੁਝ ਬੰਦੇ 2 ਵੋਟਾਂ ਤੇ ਵੀ ਹਾਰ ਗਏ, ਕੁਝ 5 ਤੇ ਵੀ ਹਾਰ ਗਏ, 7 ਤੇ ਹਾਰ ਗਏ, 9 ਤੇ ਵੀ, 20 ਬੰਦੇ ਤਾਂ 9 ਵੋਟਾਂ ਤੇ ਹਾਰ ਗਏ ਜੀ। ਫਿਰ ਕੀ ਹੁੰਦਾ ਜੇ ਹੈ 3 ਵੋਟਾਂ ਜਿੱਤਿਆ ਵੀ ਹੈ। कांग्रेस की तरफ से जीता है सर और आम आदमी पार्टी ज्वाइन की है। ਜੀ ਭੈਣੇ, 13 ਵੋਟਾਂ ਤੇ ਹੈ, ਸਹੀ ਹੈ ਨਾ? ਅਸੀਂ ਤਾਂ ਰੋਜ਼ ਹੀ ਬੋਲਦੇ ਰਹਿੰਦੇ। ਮਾਈਕ ਦੇ ਬਈ, ਦੱਸੋ ਵੀ ਕਿਹੜਾ ਕਿਹਨੂੰ ਹਰਾ ਕੇ ਆਇਆ, ਕਿਹੜਾ ਕਿੰਨੀਆਂ ਵੋਟਾਂ ਤੇ ਜਿੱਤ ਕੇ ਆਇਆ, ਦੱਸੋ, ਦੱਸਣ ਚ ਕੀ ਹਰਜ ਹੈ? ਹਾਂਜੀ, ਆ ਲਓ ਜੀ, ਆਰਾਮ ਨਾਲ। ਅੱਛਾ, ਲੈਂਗੁਏਜ ਤੇ ਕੰਟਰੋਲ ਰੱਖਿਓ, ਗਾਲ ਗੂਲ ਨਾ ਕੱਢ ਦਿਓ ਕੋਈ।
ਹਾਂ ਬਾਈ, ਛੱਡ ਦੋ, ਛੱਡ ਦੋ ਬਾਈ, ਉਹ ਬਾਈ ਇੱਧਰ ਹੀ
ਕੋਈ ਨਹੀਂ, ਕੋਈ ਨਹੀਂ, ਬੋਲੋ, ਆਰਾਮ ਨਾਲ ਬੋਲੋ, ਆਰਾਮ ਨਾਲ ਬੋਲੋ, ਆਰਾਮ ਕੋਈ ਨਹੀਂ।
ਦੇਣਾ ਨਹੀਂ ਬਾਈ, ਬੋਲਣਾ ਨਹੀਂ।
ਜੀ ਜੀ
ਭਗਵੰਤ ਮਾਨ ਜੀ ਜਿੰਦਾਬਾਦ, ਜਿੰਦਾਬਾਦ।
ਜੀ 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 ਜੀ,
ਭਗਵੰਤ ਮਾਨ ਜੀ, ਮੈਂ ਮੁਕੇਰੀਆਂ ਹਲਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਲੈ ਕੇ ਜਿੱਤਿਆ। ਮੈਂ ਸਰਪੰਚੀ ਵੱਡੇ ਪਿੰਡ ਦੀ ਕਰ ਰਿਹਾ, ਨਾਲ ਮੈਂ ਸੰਮਤੀ ਮੈਂਬਰ ਵੀ ਜਿੱਤਿਆ ਜੀ।
ਵਾਹ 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 ਵਾਹ।
ਸਰ, ਮੇਰੀਆਂ ਕਿਡਨੀਆਂ ਦੋਨੇ ਖਰਾਬ ਆ, ਫੇਰ ਵੀ ਮੈਂ ਪੂਰਾ ਸੰਘਰਸ਼ ਕਰਦਾ ਪਾਰਟੀ ਨਾਲ ਜੀ। ਔਰ ਜਿੰਨਾ ਕਿ ਮੇਰਾ ਖੂਨ ਆ, ਮੇਰਾ ਬੰਦ ਬੰਦ ਆਮ ਪਾਰਟੀ ਦੇ ਵਿੱਚ ਰਹੇਗਾ ਜੀ।
ਨਹੀਂ ਨਹੀਂ, ਤੁਹਾਡਾ ਇਲਾਜ ਵੀ ਕਰਾਵਾਂਗੇ। ਇਹਨਾਂ ਦਾ
ਮੁੱਖ ਮੰਤਰੀ ਸਾਹਿਬ, ਮੈਂ ਪਲੀਜ਼ ਇੱਕ ਗੱਲ ਕਰਨਾ ਚਾਹੁੰਦਾ ਜੀ। ਮੈਂ ਪਠਾਨਕੋਟ ਔਰ ਸੁਜਾਨਪੁਰ 3.5 ਲੱਖ ਵੋਟ ਚੋਂ ਕੱਲਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤ ਕੇ ਆਇਆ ਜੀ। ਔਰ ਮੈਨੂੰ ਹਰਾਉਣ ਲਈ ਅਸ਼ਵਨੀ ਸ਼ਰਮਾ, ਬੀਜੇਪੀ ਸਟੇਟ ਦਾ ਪ੍ਰੈਜ਼ੀਡੈਂਟ ਮੌਜੂਦਾ, ਉੱਥੇ ਆਇਆ ਜੀ ਰਾਤ 8:30 ਵਜੇ ਔਰ 13.5 ਘੰਟੇ ਕਾਊਂਟਿੰਗ ਹੋਈ, 180 ਵੋਟਾਂ ਨਾਲ ਮੈਂ ਜਿੱਤ ਕੇ ਆਇਆ। ਮੈਂ ਉਹ ਵੀਡੀਓ ਲਾਲਚੰਦ ਕਟਾਰੂ ਚੱਕ ਜੀ ਦੇ ਮੋਬਾਈਲ ਤੇ ਭੇਜੀ ਹੈ, ਜੋ ਉੱਥੇ ਗਲਤ ਗੱਲਾਂ ਔਰ ਜੋ ਧੱਕੇਸ਼ਾਹੀ ਦਾ ਇਲਜ਼ਾਮ ਸਾਡੇ ਤੇ ਲਾਏ ਬੀਜੇਪੀ ਪ੍ਰੈਜ਼ੀਡੈਂਟ ਅਸ਼ਵਨੀ ਸ਼ਰਮਾ ਨੇ। ਅਸੀਂ ਬਿਲਕੁਲ ਇੱਕ ਇੱਕ ਵੋਟ ਮਿਹਨਤ ਨਾਲ ਜਿੱਤੀ, ਤੁਹਾਡੇ ਕੰਮਾਂ ਤੇ ਜਿੱਤੀ ਔਰ 3.5 ਲੱਖ ਵੋਟ 'ਚ ਮੈਂ ਇਕੱਲਾ ਜਿੱਤ ਕੇ ਆਇਆ ਜੀ। ਸਾਹਿਬ ਸਿੰਘ ਸਾਬਾ, ਜ਼ਿਲ੍ਹਾ ਪਠਾਨਕੋਟ।
ਬਹੁਤ ਮੁਬਾਰਕ, ਬਹੁਤ ਬਹੁਤ ਵਧਾਈ। ਬਈ ਉਧਰ ਦੇ ਦਿਓ, ਉੱਪਰ ਮਾਰ ਭਗਾ ਕੇ।
ਸੀਐਮ ਸਾਹਿਬ ਜੀ, ਮੈਂ ਬੇਨਤੀ ਕਰਨੀ ਚਾਹੁੰਦਾ ਜੀ, ਮੈਂ ਸੁਖਪਾਲ ਸਿੰਘ ਖਹਿਰਾ ਜੀ ਨੇ ਇਲੈਕਸ਼ਨ ਬਿਲਕੁਲ ਐਮਐਲਏ ਵਾਂਗੂ ਲੜੀ ਔਰ ਮੈਂ 1825 ਵੋਟ ਤੇ ਜਿੱਤਿਆ ਔਰ ਦੋ ਵਾਰੀ ਗਿਣਤੀ ਉਹਨਾਂ ਨੇ ਦੁਬਾਰਾ ਕਰਾਈ ਆ।
ਜੀ। ਦੋ ਵਾਰੀ ਉਹਨੇ ਗਿਣਤੀ ਦੁਬਾਰਾ ਕਰੇ 1825 ਤੇ ਵੀ।
ਔਰ ਹਾਂ, ਦੁਬਾਰਾ ਕਰਾਈ ਜੀ ਇਹ ਵੀ। ਹਾਂਜੀ, ਫੇਰ 1825 ਵੋਟਾਂ ਤੇ
ਹੁਣ ਤਾਂ ਯਕੀਨ ਹੋ ਗਿਆ ਹੋਣਾ।
ਤੇ ਉਹਨਾਂ ਨੇ 1825 ਵੋਟਾਂ ਤੇ ਜਿੱਤੇ ਜੀ।
ਬਹੁਤ ਮੁਬਾਰਕਾਂ, ਬਹੁਤ। ਉਧਰ ਤਾਂ ਛੱਡ ਦਿਓ ਜੀ ਮਾਈਕ। ਬੋਲੋ ਬੋਲੋ, ਕੋਈ ਨਹੀਂ, ਭਗਾ ਕੇ ਮਾਰੋ ਜੀ ਮਾਈਕ ਤਾਂ। ਆਪ ਹੀ ਦੇਈ ਜਾਣਗੇ, ਉਹਨਾਂ ਦਾ ਕੰਟਰੋਲ ਮਾਈਕ ਦਾ ਕਰ ਦਿਓ ਬਸ। ਦੇ ਦਿਓ ਮਾਈਕ, ਦੇ ਦਿਓ ਮਾਈਕ, ਕੋਈ ਨਹੀਂ, ਬੋਲ ਲੈਣ ਦਿਓ, ਕੋਈ ਗੱਲ ਨਹੀਂ, ਅੱਜ ਇਹਨਾਂ ਦਾ ਪ੍ਰੋਗਰਾਮ ਹੈ। ਸੱਭਿਅਕ ਤਰੀਕੇ ਜੇ ਨਾਲ ਹੀ ਦੇ ਰਹੇ ਹੋ ਹਜੇ ਵੀ। ਹਾਂ, ਆ ਦੇਖੋ ਨਾ, ਬੰਦ ਹੋ ਗਿਆ। ਕੋਈ ਗੱਲ ਨਹੀਂ।